ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਭਾਈ ਹੰਦਪਾਲ ਸਿੰਘ ਡਿਬਰੂਗੜ੍ਹ ਜੇਲ੍ਹ ਅਸਾਮ ਤੋਂ ਅੱਜ 19 ਫਰਵਰੀ ਤਰੀਕ ਹੈ ਲਗਭਗ ਸਾਨੂੰ 1 ਸਾਲ ਪੂਰਾ ਇੱਥੇ ਡਿਬਰੂਗੜ੍ਹ ਜੇਲ੍ਹ ਚ ਆਇਨ ਹੋ ਗਿਆ ਪਰ ਜਿਹੜੀਆਂ ਪਿਛਲੇ 1 ਸਾਲ ਤੋਂ ਜਿਹੜੀ ਤਾੜਨਾ ਤੇ ਜੋ ਕੁਝ ਇੱਥੇ ਹੋ ਰਿਹਾ ਅਸੀਂ ਬਹੁਤ ਕਟ ਸੰਗਤਾਂ ਦੇ ਨਾਲ ਇਹ ਸਭ ਸਾਂਝੀ ਕਰਦੇ ਆ ਕਿ ਸਾਨੂੰ ਬਾਰ ਬਾਰ ਇਹ ਨਹੀਂ ਹੁੰਦਾ ਕਿ ਸਾਡੇ ਨਾਲ ਹੋ ਰਿਹਾ ਜੀ ਉਹ ਹੋ ਰਿਹਾ ਅਸੀਂ ਜੋ ਕੀਤਾ ਆਪਣੀ ਗੁਰੂ ਨੇ ਕੀਤਾ ਕੌਮ ਨੇ ਕੀਤਾ ਤੇ ਉਹਦੇ ਬਦਲੇ ਸਾਨੂੰ ਕੌਮ ਨੇ ਜਿੰਨਾ ਪ੍ਰੇਮ ਬਖਸ਼ਿਆ ਉਹ ਬਹੁਤ ਜ਼ਿਆਦਾ ਹੈ ਪਰ ਹੋਣ ਚੀਜ਼ਾਂ ਜਿਹੜੀਆਂ ਹੱਦ ਤੋਂ ਵੱਧ ਹੋ ਗਈਆਂ ਪਿਛਲੇ ਕੁਝ ਸਮੇਂ ਤੋਂ ਜਿਹੜਾ ਇਹਨਾਂ ਨੇ ਕੀ ਕੀਤਾ ਵੀ ਪਰਸੋਂ ਚੌਥ ਸਾਡੇ ਸੱਲਾਂ ਦੇ ਵਿੱਚ 16 ਤਰੀਕ ਨੂੰ ਹਿਡਨ ਕੈਮਰੇ ਇਹ ਆਏ ਇਲੈਕਟ੍ਰੀਸ਼ੀਅਨ ਦੇ ਰੂਪ ਦੇ ਵਿੱਚ ਤੇ ਹਿਡਨ ਕੈਮਰੇ ਲਾ ਕੇ ਚਲੇ ਗਏ ਉਹ ਹਿਡਨ ਕੈਮਰੇ ਜਿਹੜੇ ਸੀ ਬਲਬ ਹੋਲਡਰ ਹੁੰਦਾ ਹੈ ਉਹਦੇ 'ਚ ਇਹਨਾਂ ਨੇ ਲਾਏ ਆ ਔਰ ਉਹ ਜਦੋਂ ਸਾਨੂੰ ਥੋੜਾ ਜਿਹਾ ਡਾਊਟ ਹੋਇਆ ਸੀ ਹਿਡਨ ਕੈਮਰੇ ਲਾਏ ਉਹਨੂੰ ਲਾਉਣ ਤੋਂ ਬਾਅਦ ਅਸੀਂ ਲੋਕਲ ਡੀਐਮ ਨੂੰ ਇੱਥੇ ਬੁਲਾਇਆ ਜਿਹੜਾ ਡਿਊਟੀ ਮੈਜਿਸਟਰੇਟ ਸੀ ਉਹਦੇ ਸਾਹਮਣੇ ਉਹ ਲਾਏ ਦਿਖਾਏ ਸਾਰੇ ਜੇਲ੍ਹ ਦੇ ਸਟਾਫ ਦੇ ਸਾਹਮਣੇ ਉਹ ਲਾਏ ਦਿਖਾਈ ਵੀ ਇਹ ਦਿਨ ਕੈਮਰੇ ਬਾਥਰੂਮਾਂ ਤੱਕ ਸਾਡੇ ਲੱਗੇ ਹੋਏ ਆ ਹੈ ਔਰ ਇਹ ਕੈਮਰੇ ਦੀ ਫੁਟੇਜ ਜਿਹੜੀ ਸੀ ਉਹ ਇੱਕ ਜੀਓ ਦੀ ਡੋਂਗਲ ਉਹਨਾਂ ਨੇ ਇੱਕ ਸਵਿਚਬੋਰਡ 'ਚ ਲਗਾ ਕੇ ਲਾਈ ਸੀ ਜਿਹੜੀ ਡੋਂਗਲ ਦੇ ਵਿੱਚ ਇਹਨਾਂ ਨੇ ਉਹ ਇੱਕ ਫੁਟੇਜ ਨੂੰ ਅੱਗੇ ਭੇਜਦੇ ਸੋ ਇਸ ਕਰਕੇ ਉਹ 2 ਘੰਟੇ ਦੀ ਅਸੀਂ ਫੜ ਲਈ ਜੋ ਇਹਨਾਂ ਨੂੰ ਬੁਲਾਇਆ ਤੇ ਇਹ ਕਿੰਜ ਅਗਲੇ ਦਿਨ ਅਗਲੇ ਦਿਨ ਇਹ 200 300 ਪੁਲਿਸ ਵਾਲਾ ਲੈ ਕੇ ਜੇਲ੍ਹ ਦੇ ਅੰਦਰ ਆਏ ਐ ਤੇ ਜ਼ਬਰਦਸਤੀ ਸਾਲਾਂ ਚ ਵੜੇ ਆ ਸਾਡੇਆਂ ਚ ਉੱਥੋਂ ਇਹਨਾਂ ਨੇ ਸਾਰਾ ਸਮਾਨ ਚੁੱਕ ਲਿਆ ਐ ਇਥੋਂ ਤੱਕ ਵੀ ਟੀਵੀ ਚੁੱਕ ਲੇ ਰਿਮੋਟ ਚੁੱਕ ਲੇ ਮਸ਼ੀਨਾ ਚੱਕ ਲੀਆਂ ਗੱਨਾਂ ਦੀਆਂ ਜਾਂ ਜਿਹੜੀਆਂ ਕੋਈ ਐਸੈਂਸ਼ੀਅਲ ਸਮਾਨ ਸੀ ਉਹ ਸਾਰਾ ਕੁਝ ਚੁੱਕ ਕੇ ਲੈ ਗਏ ਤੇ ਉਹ ਚੁੱਕ ਕੇ ਬਾਅਦ ਚ ਇਹਨਾਂ ਨੇ ਜਿਹੜੀ ਰਿਪੋਰਟ ਬਾਹਰ ਦਿੱਤੀ ਐ ਸਭ ਕੁਝ ਨਾ ਲੱਭਣ ਦੇ ਬਾਵਜੂਦ ਇਹਨਾਂ ਨੇ ਦੋ ਸੈੱਲ ਹੁਣ ਆਪਣੇ ਕੋਲੋਂ ਹੀ ਇੱਥੇ ਬਣਾਣ ਕਰਕੇ ਸਾਡੇ ਸਾਹਮਣੇ ਤਾਕਤ ਦੇ ਤੇ ਨੀ ਦੀ ਤੁਹਾਡੇ ਨੇ ਇੱਕ smartphones ਤੇ ਇੱਕ ਦੂਸਰਾ ਫੋਨ ਹੈ ਇੱਕ ਬਹੁਤ ਘੜੀ ਹੈ ਮਾਮੂਲੀ ਜੀ 10 20 ਰੁਪਏ ਦੀ 50 ਰੁਪਏ ਦੀ ਬੱਚਿਆਂ ਵਾਲੀ ਉਹਨੂੰ ਇਹਨਾਂ ਨੇ smart watch ਦਾ ਨਾਮ ਦਿੱਤਾ ਸੋ ਇਦਾਂ ਦੀਆਂ ਨਾਰਗਤਾਂ ਦੇ ਉੱਤੇ ਹੋਏ ਆ 16 ਤਰੀਕ ਤੋਂ ਹੀ ਅਸੀਂ ਇਹ ਗੱਲ ਕੀਤੀ ਆ ਵੀ ਅਸੀਂ ਅਨ ਨਹੀਂ ਛਕਣਾ ਉਹਦੀ ਸਭ ਤੋਂ ਵੱਡੀ ਵਜ੍ਹਾ ਇਹ ਹੈ ਕਿ ਇਹਨਾਂ ਦਾ ਇਰਾਦਾ ਸਾਨੂੰ ਅਨ ਦੇ ਵਿੱਚ ਕੁਝ ਮਿਲਾ ਕੇ ਦੇਣ ਦਾ ਹੈ ਮਰਨ ਤੋਂ ਅਸੀਂ ਨਹੀਂ ਡਰਦੇ ਨਾ ਪਹਿਲਾਂ ਡਰਦੇ ਸੀ ਨਾ ਹੁਣ ਡਰਦੇ ਆ ਸਾਡੀ ਇੱਕੋ ਇੱਕ ਮੰਗ ਹੈ ਕਿ ਜੇ ਭਗਵੰਤ ਮਾਨ ਨੇ ਜਾਂ ਜਿੰਨੇ ਵੀ ਸਾਡੇ ਨਾਲ ਸਾਨੂੰ ਮਾਰਨਾ ਹੈ ਇਹ ਕੁਝ ਕਰਨਾ ਹੈ ਮਰਦਾਂ ਵਾਲੇ ਕੰਮ ਕਰੋ ਇਹ ਨਾ ਮਰਦਾਂ ਵਾਲੇ ਕੰਮ ਜਿਹੜੇ ਆ ਬੰਦ ਕਰ ਦਿਓ ਇਦਾਂ ਕਰੋ ਕਿ ਪੰਜਾਬ ਸਾਨੂੰ ਲਿਆਓ ਜਿਹੜੇ ਚੌਂਕ 'ਚ ਖੜ ਕੇ ਫਾਇਰ ਨਗਰ ਡੰਗ ਲਿਓ ਜਿਹੇ ਖੜ ਕੇ ਫੌਸੀ ਦੇ ਨਹੀਂ ਦੇ ਦਿਓ ਜਿੱਥੇ ਗੋਲੀ ਮਾਰਨੀ ਮਾਰ ਦਿਓ ਅਸੀਂ ਪਰਵਾਹ ਨਹੀਂ ਕਰਦੇ ਹੁੰਦਾ ਆਇਆ ਸਾਡੇ ਨਾਲ ਸਾਡੀ ਕੌਮ ਨਾਲੇ ਹੁੰਦਾ ਆਇਆ ਪਰ ਹੁਣ ਇਹ ਗੱਲ ਸਰੋਪਾਂ ਦੀ ਲੰਘ ਗਿਆ ਅਸੀਂ ਇਹ ਪੰਜਾਬ ਦੇ ਹਰ ਨਿਵਾਸੀ ਨੂੰ ਸੰਗਤ ਨੂੰ ਨੋਜਵੰਨ ਨੂੰ ਇਹ ਦੱਸ ਦੇਣਾ ਚਾਹੁੰਦੇ ਆ ਕਿ ਪਿਛਲੇ 4 ਦਿਨਾਂ ਤੋਂ ਜਿਹੜੇ ਸਿੰਘ ਨੇ ਸਾਰੇ ਹੀ ਉਹਨਾਂ ਨੇ ਅਣਜਲ त्यागਿਆ ਤੇ ਕੁਝ ਸਿੰਘਾਂ ਦੀ ਜਿਹੜੀ ਹਾਲਤ ਹੈ ਉਹ ਕਾਫੀ ਗੰਭੀਰ ਹੈ ਇਸ ਵੇਲੇ ਜਿਨ੍ਹਾਂ ਜੋ ਬਸੰਤ ਸਿੰਘ ਚਾਚਾ ਅਰਜੀਤ ਸਿੰਘ ਤੇ ਹੋਰ ਵੀ ਇੱਕ ਦੋ ਸਿੰਘ ਨੇ ਜਿਹੜੇ ਕਾਫੀ ਗੰਭੀਰ ਹਾਲਤ ਦੇ ਵਿੱਚ ਜਾ ਰਹੇ ਨੇ ਕਿਸੇ ਵੀ ਬੰਦੇ ਦੀ ਮੌਤ ਹੁੰਦੀ ਸ਼ਹੀਦੀ ਪ੍ਰਾਪਤ ਕੋਈ ਬੰਦਾ ਕਰ ਜਾਂਦਾ ਹੈ ਇਹ ਸਾਰੇ ਸੰਘਰਸ਼ ਦੇ ਵਿੱਚ ਤੇ ਅਸੀਂ ਇਹ ਚਾਹੁੰਦੇ ਹਾਂ ਕਿ ਉਹਦੀ ਜਿਹੜੀ ਲੇਹ ਆ ਉਹ ਪੰਜਾਬ ਜਾਵੇ ਤੇ ਉੱਥੇ ਤੋਂ ਸਰਕਾਰ ਹੋਵੇ ਸੋ ਸਾਨੂੰ ਇਹ ਮਰਨ ਤੋਂ ਡਰ ਨਹੀਂ ਅਸੀਂ ਹੁਣੇ ਫੈਸਲਾ ਕੀਤਾ ਜਾਂ ਤੇ ਸਾਨੂੰ ਪੰਜਾਬ ਲੈ ਕੇ ਜਾਣਗੇ ਜੇ ਜਵਾ ਸਾਡੀ ਨਾਸ਼ਾ ਪੰਜਾਬ ਜਾਣ ਗਿਆ ਇਹਨਾਂ ਨੋਹਾਂ ਜੇ ਫੈਸਲਾ ਹੋਊਗਾ ਜੇ ਨਹੀਂ ਹੁੰਦਾ ਤੇ ਅਸੀਂ ਜਿਹੜੀ ਆਪਣੀ ਇਸ ਜਿਹੜੀ ਅਣਜਾਣ ਅਸੀਂ ਕਿਹਾ ਗਿਆ ਅਸੀਂ ਉਤੋਂ ਪਛੜੀ ਹਟਣਾ ਸੋ ਇਹੋ ਹੀ ਮੈਂ ਸੰਗਤਾਂ ਨੂੰ ਬੇਨ ਕਰਨੀ ਚਾਹੁੰਦਾ ਕਿ ਇੱਥੇ ਇਹ ਸਰਕਾਰ ਨੂੰ ਸਵਾਲ ਕਰੋ ਇਹ ਡੀਸੀ ਅਮਰਸਰ ਨੂੰ ਸਵਾਲ ਕਰੋ ਕਿ ਤੁਸੀਂ ਭਾਈ ਇਹ ਕਿਉਂ ਕਰ ਰਿਹਾ ਜੋ ਇਹਦੀ ਵਜ੍ਹਾ ਕੀ ਹੈ ਇੱਕ ਪਾਸੇ ਕਹਿੰਦੇ ਵੀ ਸਾਨੂੰ ਕੁਝ ਮਿਲਿਆ ਨਹੀਂ ਰਿਕਵਰ ਨਹੀਂ ਹੋਇਆ ਦੂਜੇ ਪਾਸੇ ਝੂਠੀਆਂ ਬੇਮੁਨਾਯਤ ਗਰੌਂਡਾਂ ਸਾਡੀਆਂ ਹਰ 3-4 ਮਹੀਨਿਆਂ ਬਾਅਦ ਵਧਾਉਂਦੇ ਨੇ ਕਦੀ ਕਿਸੇ ਫੇਸਬੁੱਕ ਦੀ ਪੋਸਟ ਤੇ ਕਦੀ ਕਿਸੇ ਤੇ ਸੋ ਇਹ ਕੀ ਕਰਨਾ ਚਾਹੁੰਦੇ ਨੇ ਤਾਂ ਇਸ ਕਰਕੇ ਅਸੀਂ ਇਹ ਜਿਹੜਾ ਵਾ ਨੇ ਮਹਾਰਾਜਾ ਸੜਕ ਹੋ ਜਾਏ ਅਸੀਂ ਸਤਗੁਰੂ ਅਗੇ ਅਰਦਾਸ ਬੇਨਤੀ ਕਰਨੀ ਕਿਸੇ ਦੇ ਤਰਲੇ ਮਤ ਨਹੀਂ ਕਰਨੀ ਤੇ ਅਸੀਂ ਇਹਨਾਂ ਨੂੰ ਲੀਡਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਮੌਜੂਦਾ ਵੀ ਪਾਵਰ ਸਦਾ ਰਹਿੰਦੀ ਨਹੀਂਗੀ ਤੁਹਾਡਾ ਵੀ ਇਹੋ ਅਸ਼ਰ ਹੋਊਗਾ ਜਦੋਂ ਤੁਸੀਂ ਸਤਾ ਦੇ ਬਾਹਰ ਜਾਓਗੇ ਸੋ ਮੇਰੀ ਸਿੱਖ ਸੰਗਤ ਨੂੰ ਅਪੀਲ ਹੈ ਇਹ ਉੱਠਣ ਦਾ ਸਮਾਂ ਆਖਣਾ ਚਾਹੀਦਾ ਹੈ ਇਸ ਮੌਕੇ ਦੇ ਉੱਤੇ ਇਹ ਨੌਜਵਾਨ ਜਿਹੜੇ ਅਸੀਂ 10 ਇੱਥੇ ਆਂ ਇਹ ਸੀ ਸੰਘਰਸ਼ ਕਰਾਂਗੇ ਤੇ ਆਖਰੀ ਦਿਨ ਤੱਕ ਸੰਘਰਸ਼ ਕਰਾਂਗੇ ਇੰਨੀ ਕੁ ਬੇਨਤੀਆਂ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ